ਹਾਂਜੀ, ਆਪਾਂ ਕਿਸ਼ਨਗੜ੍ਹ ਆ ਗਏ ਆ ਜੀ। ਕੀ ਨਾਂ ਢਾਬੇ ਦਾ ਇਹਦਾ?
ਪਤਾ ਨਹੀਂ, ਹੁਣ ਇੱਧਰੋਂ ਪੜ੍ਹ ਤੂੰ ਕੀ।
ਕਿਸ਼ਨਗੜ੍ਹ ਨਾ ਕਿ ਹਨੂੰਮਾਨਗੜ੍ਹ ਵਾਲੇ ਰੋਡ ਤੇ ਉੱਤੇ ਇਸ ਟਾਈਮ ਆਪਾਂ ਬੈਠੇ ਹੋਏ ਆ ਤੇ ਰੋਟੀ ਖਾਣ ਲੱਗੇ ਆ। ਆਪਣੇ ਨਾਲ ਨੇ ਕਰਮਵੀਰ ਸਪਾਲਾਂ ਤੋਂ। ਸਤਿ ਸ਼੍ਰੀ ਅਕਾਲ ਬੁਲਾਓ।
ਸਤਿ ਸ਼੍ਰੀ ਅਕਾਲ ਜੀ।
ਇਹ ਰੂਪ ਸਲਿਆਣੀ।
ਸਤਿ ਸ਼੍ਰੀ ਅਕਾਲ।
ਅੱਜ ਥੋੜਾ ਜਿਹਾ ਸੁਸਤ ਆ, ਬੋਲ ਨਹੀਂ ਰਿਹਾ। ਇਹਨੂੰ ਤੁਸੀਂ ਜਾਣਦੇ ਹੀ ਆ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਕੀ ਕਹਿੰਦੇ ਹੁੰਦੇ ਸੀ ਤੈਨੂੰ?
ਸਲਿਆਣੀ।
ਰੂਪਾ ਸਲਿਆਣੀ।
ਇੱਧਰ ਨੂੰ ਮੂੰਹ ਕਰਕੇ ਕਹਿ।
ਹਾਂ।
ਤੇ ਆਰਡਰ ਦੇਤਾ ਜੀ ਅਸੀਂ ਸੇਓ ਭਾਜੀ ਦਾ, ਸ਼ੰਟੂ ਦੀ ਫੇਵਰਟ ਸਬਜ਼ੀ ਸੇਓ ਭਾਜੀ। ਤੇ ਰੋਟੀ ਖਾਣ ਲਈ ਬੈਠੇ ਹੋਏ ਆ। ਤੇ ਰੂਪਾ ਕਹਿੰਦਾ ਅੱਜ ਮੈਂ ਲੱਸੀ ਨਹੀਂ ਪੀਣੀ, ਠੰਡ ਲੱਗਦੀ ਹੈ, ਚਾਹ ਪੀਊਂਗਾ। ਹਾਂ ਵੀ ਆਪਾਂ ਚਾਹ ਪੀਣੀ ਕਿ ਲੱਸੀ?
ਆਪਾਂ ਤਾਂ ਲੱਸੀ ਵਾਲੇ। ਲੱਸੀ ਵਾਲੇ।
ਲੱਸੀ, ਇਹ ਦੋਵੇਂ ਬੰਦੇ ਕਹਿੰਦੇ ਲੱਸੀ ਪੀਵਾਂਗੇ। ਠੀਕ ਹੈ ਜੀ, ਆਪਾਂ ਇਹਨਾਂ ਨੂੰ ਲੱਸੀ ਪਿਆ ਦਿੰਦੇ ਆ। ਦੁੱਧ ਵਾਲਾ ਕਿਹੜਾ?
ਚਾਹ ਨਹੀਂ ਆਪਾਂ ਤਾਂ ਬਈ।
ਦੁੱਧ।
ਦੁੱਧ ਤੂੰ ਖਿੱਚ ਲੱਗਣੀ।
ਮੈਂ ਤਾਂ ਆਪ ਲੱਸੀ ਪੀਊਂਗਾ।
ਸੰਗੀ ਨਾ ਜਾਈ ਯਾਰ।
ਬਾਕੀ ਸੁਣੋ ਰੂਪੇ ਤੋਂ ਗੱਲਾਂ। ਰੂਪੇ, ਸੁਣਾ ਕੋਈ ਗੱਲਬਾਤ।
ਸੁਣਾ ਗੱਲਬਾਤ।
ਡਬਲ ਕੈਮਰਾ ਚੱਲਦਾ ਆਪਣਾ, ਉਹਨਾਂ ਵੱਲ ਵੀ ਆਪਣਾ ਕੈਮਰਾ, ਤੇਰੇ ਵੱਲ ਵੀ ਹੈ।
ਬਸ ਢਾਬੇ ਤੇ ਬੈਠੇ ਆ, ਖਾਣਾ ਖੂਣਾ ਖਾਣ ਲੱਗੇ ਬਾਈ ਯਾਰ, ਬਣ ਰਹੀ ਆ ਸਬਜ਼ੀ ਪਾਣੀ ਸਾਰਾ।
ਤੇ ਆਹ ਕੀ ਕਾਰਨ ਹੈ ਟੋਪੀ ਜੀ ਤੇ ਕੀ ਗੱਲ, ਠੰਡ ਲੱਗਦੀ ਹੈ?
ਨਹੀਂ, ਠੰਡ ਤਾਂ ਥੋੜੀ ਆ।
ਇਹ ਦੇਖੋ ਜੀ, ਨਸ਼ਾ ਇੰਨਾ ਕੁ ਘਰ ਕਰ ਦਿੰਦਾ ਆਪਣੇ ਸਰੀਰ ਦੇ ਵਿੱਚ, ਵੇਖ ਲਓ ਠੰਡ ਲੱਗ ਰਹੀ ਹੈ, ਕੋਟ ਪਾਏ ਆ। ਆਹ ਦੇਖੋ ਜੀ, ਮੈਂ ਬੈਠਾ ਨਾ ਉਵੇਂ ਅੱਧੀਆਂ ਬਾਹਾਂ ਦੀ ਟੀ-ਸ਼ਰਟ ਤੇ ਲੱਸੀ ਪੀ ਕੇ, ਨਾਲੇ ਸਾਰੀ ਰਾਤ ਗੱਡੀ ਐਂ ਹੀ ਚਲਾਉਣੀ ਆ।
ਅੜੀਏ।
ਇਹਨੂੰ ਕਹਿੰਦੇ ਆ ਸਰੀਰ ਕਮਾਏ, ਸਰੀਰਾਂ ਨੂੰ ਸਾਂਭਿਆ।
ਇੱਧਰ ਆ ਨਸ਼ੇ ਕਮਾਏ।
ਇੱਧਰ ਨਸ਼ੇ ਕਮਾਏ, ਯਾਰੀਆਂ ਕਮਾਈਆਂ।
ਇਹ ਬੰਦੇ ਕਹਿੰਦੇ ਵੀ
ਨਾ ਕਮਾਏ ਨਹੀਂ, ਨਸ਼ੇ ਮੁਕਾਉਣ ਦੀ ਕੋਸ਼ਿਸ਼ ਕੀਤੀ।
ਅਸੀਂ ਇਹ ਬੰਦਿਆਂ ਦਾ ਇਹ ਹੈ ਵੀ ਜਿਹੜੀ ਸਾਡੀ ਆਉਣ ਵਾਲੀ ਨਸਲ ਆ ਨਾ, ਇਹੀ ਸਮਝਣਾ ਤੁਹਾਡਾ ਵੀ ਜਿਹੜੀ ਸਾਡੀ ਆਉਣ ਵਾਲੀ ਨਸਲ ਆਈ, ਉਹਨਾਂ ਲਈ ਨਸ਼ਾ ਜਮਾਂ ਖਤਮ ਕਰ ਦੇਣਾ।
ਹਾਂ, ਪਹਿਲਾਂ ਹਾਂ।
ਵੀ ਉਹ ਨਸ਼ਾ ਰਹਿਤ ਹੋ ਜਾਣਾ ਨਾ।
ਅਸੀਂ ਖਾ ਜਾਣਾ।
ਪਹਿਲਾਂ
ਵੀ ਤੁਸੀਂ ਸਾਰਾ ਖਾ ਜਾਣਾ ਨਾ।
ਪਹਿਲਾਂ ਮੁਕਾਉਣਾ।
ਵੀ ਉਹਨਾਂ ਲਈ ਨਹੀਂ ਆਪਾਂ ਛੱਡਣਾ ਨਾ।
ਨਾ, ਨਾ।
ਤੇ ਇਹਨਾਂ ਨੂੰ ਹੋਵੇ ਸਾਲਾ ਨਸ਼ਾ ਆਪਾਂ ਨੂੰ ਖਾ ਜੇ।
ਇਹ ਇੱਧਰ ਬੰਦਾ ਵਿਚਾਰ ਸਾਂਝੇ ਕਰੋ। ਕਰ ਬਈ।
ਉਹ ਤਾਂ ਚਾਰ ਪੀੜ੍ਹੀਆਂ ਹੋ ਗਏ ਲੱਗੇ ਸੀ, ਆਪਣੇ ਬਜ਼ੁਰਗ ਲੱਗੇ ਸੀ, ਉਹਨਾਂ ਤੋਂ ਨਹੀਂ ਮੁੱਕਿਆ।
ਇਹਦਾ ਮੱਥੇ ਸੰਘ ਰੰਗੜ ਹੋਣਾ ਹੀ ਦੇ।
ਇਹ ਤਾਂ ਭੈਣ ਜਦੋਂ ਨੂੰ ਕੋਈ ਇੱਕ ਚੀਜ਼ ਘਰ ਕਰਦੀ ਆ, ਉਦੋਂ ਨੂੰ ਸਰਕਾਰ ਕੋਈ ਨਵੀਂ ਚੀਜ਼ ਘੱਲ ਦਿੰਦੀ ਆ ਨਾ।
ਬਜ਼ੁਰਗਾਂ ਦੀ ਸੋਚ ਹੋਰ ਸੀ, ਆਪਣੀ ਸੋਚ ਹੋਰ।
18 ਟਾਇਰ ਇੱਕ ਟਰਾਲਾ ਲਾਇਆ ਵੀ ਡੋਡਿਆਂ ਦਾ ਘੱਟ ਆ, ਕਹਿੰਦਾ ਨਹੀਂ ਭੈਣ ਚੋ ਫੇਰ ਵੀ ਹਵਾ ਲੈ ਜਾਂਗੇ ਤੇ ਡੇਢ ਸਾਲ ਕਵਾਈ ਦੀ। ਸਾਲ ਤਾਂ ਨਹੀਂ ਕੱਢਦੇ।
ਟਰਾਲੇ ਦੇ ਵਿੱਚ ਤੈਨੂੰ ਬਹਾ ਦੀ ਨਾ ਭਰੇ ਡੋਡਿਆਂ ਦੇ ਵਿੱਚ।
ਹਾਂ।
ਤੇ ਰਾਤੇ ਰਾਤ ਪੈਣ ਜੋਗੀ ਜਗ੍ਹਾ ਬਣਾ।
ਖਾਲੀ ਕਰ ਦੂਗਾ।
ਨਹੀਂ, ਨਹੀਂ, ਰਾਤੇ ਰਾਤ ਪੈਣ ਜੋਗੀ ਜਗ੍ਹਾ ਬਣਾ ਲਓ।
ਬਣ ਜੂ ਬੰਦੇ ਜੋਗੀ।
ਬਣਾ ਲਏਗਾ ਕਿ ਨਹੀਂ?
ਬਣਾ ਦੂੰਗਾ।
ਐ ਪੂਰਾ ਫਸਿਆ ਹੋਵੇ ਟਰਾਲਾ, ਤੇਰੇ ਬਹਿਣ ਜੋਗੀ ਜਗ੍ਹਾ ਨਾ ਹੋਵੇ ਭਾਵੇਂ।
ਹਾਂ, ਗੁੰਮ ਚੂਹੇ ਨੂੰ ਬੋਲੂ ਨਾ ਨਹੀਂ।
ਤੇ ਤੜਕੇ ਨੂੰ ਮੰਜਾ ਡਾਹਣ ਵਾਲਾ ਕਰ ਦੇਗਾ।
ਦੇਖ ਲਓ ਜੀ, ਜਵਾਨਾਂ ਦੇ ਮੂੰਹ ਵੇਖ ਲਓ, ਚਿਲਮ ਵਰਗੇ ਹੋਏ ਪਏ ਕਿ ਨਹੀਂ?
ਯਾਰ, ਲੈ।
ਇਹਦੀ ਫੋਟੋ ਮੈਂ ਇੱਕ ਦਿਨ ਵੀਡੀਓ ਕਾਲ ਤੇ ਇਹਦੀ ਗੱਲ ਕਰਾਈ ਸੀ ਅਮਰੀਕਾ ਤੋਂ, ਕਰਾਈ ਸੀ ਨਾ ਤੇਰੀ ਮੈਂ?
ਹਾਂ।
ਉਹਨੇ ਮੈਨੂੰ ਬੰਦੇ ਨੇ ਇਹ ਕਿਹਾ ਸੀਗਾ ਵੀ ਇਹਨੂੰ ਯਾਰ ਖੁਰਾਕ ਪਾਣੀ ਖਵਾਓ, ਤੁਹਾਡਾ ਤਾਂ ਬੰਦਾ ਹੀ ਬਹੁਤ ਲਿੱਸਾ।
ਚੱਲ ਲੈ ਲੈਣੇ।
ਤੇ ਮੈਂ ਕਿਹਾ ਵੀ ਹੁਣ ਕੀ ਇਹਨੂੰ ਖਵਾਈਏ?
ਇਹ 2-4 ਰੁਪਏ ਦੀ ਮੂੰਗਫਲੀ ਲੈ ਕੇ ਮੂੰਹ 'ਚ ਪਾ ਲਾ।
ਹਾਂ।
ਆਹੋ, ਲੈ ਚੱਬਦੇ ਚੱਲਾਂਗੇ ਫਿਰ।
ਹਾਂ। ਖੁਰਾਕ ਹੀ ਖਾਣੀ ਆ।
ਡੋਡਾ ਡੋਡਾ ਕਰਕੇ ਮੂੰਹ 'ਚ ਪਾਈ ਚੱਲ।
ਤੇ ਉਹਨੇ ਇਹ ਵੀ ਕਿਹਾ ਸੀ ਕਿ ਇੱਥੇ ਆ ਜਾ ਨਾ।
ਹਾਂ।
ਉਹ ਕਹਿੰਦਾ ਇਹਨੂੰ ਵੀ ਲੈ ਆ ਨਾਲ, ਤੇ ਮੈਨੂੰ ਕਹਿੰਦਾ, ਆਪਾਂ ਕਿਹਾ ਵੀ ਨਹੀਂ ਯਾਰ, ਆਪਣੇ ਤੋਂ।
ਨਾ ਜ਼ਿਆਦਾ ਅਸਰ ਕਰੂਗਾ।
ਹੈਂ? ਕਿਵੇਂ?
ਮੂੰਗਫਲੀ ਦਾ ਡੋਡਾ।
ਇਹ ਗਲਤ ਨਹੀਂ ਬੋਲਣਾ ਚੰਗਾ, ਵੀਡੀਓ ਬਹੁਤ ਦੂਰ ਤਾਈਂ
ਚੱਲ ਰਹੀ ਹੈ।
ਵੀਡੀਓ ਚੱਲ ਰਹੀ ਹੈ ਲਾਈਵ।
ਮੂੰਗਫਲੀ ਕਹੇ ਯਾਰ, ਮੂੰਗਫਲੀ ਲੈ ਲੈ।
ਹਾਂਜੀ, ਨਾਲ ਡੋਡਿਆਂ ਦੀ
ਆਪਣਾ ਚੈਨਲ ਤੁਹਾਨੂੰ ਪਤਾ ਹੀ ਹੈ, Harjot vloge ਸੇਖੋਂ ਸੁਲਹਾਣੀ ਵਾਲੇ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ।
ਕਮੇਡੀ ਵੀ ਕਰ ਨਾਲ।
ਕੰਬਾਈਨ ਲਵਰ ਆਪਣਾ ਪੇਜ ਆ ਜੀ ਫੇਸਬੁੱਕ ਤੇ, ਉਹਨੂੰ ਵੀ ਸ਼ੇਅਰ ਕਮੈਂਟ ਕਰੋ। ਇੰਸਟਾਗ੍ਰਾਮ ਤੇ ਆਪਣਾ ਪੇਜ ਹੈਗਾ ਜੀ Harjot vloge,
ਜਿੰਨੇ ਵੀ
ਉਹਨੂੰ ਵੀ ਤੁਸੀਂ ਲਾਈਕ, ਕਮੈਂਟ ਤੇ ਸ਼ੇਅਰ ਕਰੋ।
ਬਹੁਤ ਬੜੇ।
ਤੇ
ਮਿਲਣ ਇਹ ਚੀਜ਼ਾਂ।
ਤੂੰ ਜਾ ਉੱਧਰ ਨੂੰ।
ਹਾਂ, ਇੱਧਰ ਕਿਹੜਾ ਹੈ? ਇੱਧਰ ਨਹੀਂ ਕੋਈ ਪੀਂਦਾ।
ਨਹੀਂ, ਪੀਂਦੇ ਆ ਉਹ।
ਨਹੀਂ, ਬੀੜੀ ਤੋਂ ਨਫ਼ਰਤ ਕਰਦੇ ਆ ਨਾ।
ਮਿਲਦੀ ਮੂਰਖਾ।
ਪਤਾ ਕੀ ਆ, ਬੀੜੀ ਨਹੀਂ ਪੀਂਦੇ ਇਹ ਇਨਸਾਨ ਇੱਧਰ, ਬੀੜੀ ਨਹੀਂ ਪੀਂਦੇ। ਉਹ ਬੀੜੀ ਵਾਲਾ ਇਲਾਕਾ ਆਪਾਂ ਛੱਡ ਆਏ ਆ। ਉਹ ਦੇ, ਉਹ ਬੰਦੇ ਦੀ ਜਾਨ ਨਿਕਲਦੀ ਬੀੜੀ ਖਣੋਂ।
हाँ जी। या कितने यार? कौन सा? कौन सा ला? देसाई ला दो।
ਬੀੜੀ ਦੇ ਭਰਾਵਾ, ਸਾਡਾ ਬੰਦਾ ਤਾਂ ਬੀੜੀ ਵੱਲੋਂ ਹੀ ਇਕੱਠਾ ਹੋਇਆ ਬੈਠਾ। ਇਹਦਾ ਸ਼ਾਗਿਰਦ ਵੀ ਤੇਰਾ, ਪਰ ਸ਼ਾਗਿਰਦ ਤਾਂ ਸਿਗਰਟਾਂ ਪੀਂਦਾ ਹੀ ਹੈ ਨਾ। ਉਹ ਉਸਤਾਦ, ਉਸਤਾਦ।
ਸਾਹਿਬ ਨੂੰ ਤਾਂ ਸਾਡੇ ਨੂੰ ਸਭ ਮਾਫ ਕਰ।
ਉਸਤਾਦ ਤੇਰਾ।
ਜੋ ਵੀ ਛਕਣਾ, ਕਿਉਂ ਵੀ ਉਹਨਾਂ ਦੀ ਤਾਂ ਸ਼ਰਧਾ।
ਉਸਤਾਦ।
ਸ਼ਰਧਾ ਮੁਤਾਬਕ।
ਹਾਂ।
ਸ਼ਰਧਾ ਮੁਤਾਬਕ।
ਉਹਨਾਂ ਦੀ ਸ਼ਰਧਾ।
ਹੋਰ ਫਿਰ ਰੁਕਾ ਸੁਣਾ ਦੇ ਕੋਈ ਗੱਲਬਾਤ।
ਕਮੇਡੀ ਕਰ ਦੇ ਕੋਈ।
ਆ ਟੂੰ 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 ਟੂੰ।
ਠੀਕ ਹੈ ਨਾ? ਜੇ ਮੂਡ ਬਣ ਗਿਆ ਤੇ ਸੁੱਖੇ ਵਾਲੀ ਸਿਗਰਟ ਦਾ ਸੂਟਾ ਵੀ ਨਹੀਂ ਪੀਣਾ।
ਐਂਬੂਲੈਂਸ।
ਜੇ ਮੂਡ ਬਣ ਗਿਆ ਤੇ ਚਾਰ ਚਿਲਮਾਂ ਵੀ ਪੀ ਲੈਣੀਆਂ।
ਐਮਰਜੈਂਸੀ
ਉਹਨਾਂ ਦਾ ਹਿਸਾਬ ਕਿਤਾਬ ਹੋਰ ਆ, ਉਹ ਰਾਜੇ ਬੰਦੇ ਆ।
ਸੌ ਹੱਥ ਰੱਸਾ ਤੇ
ਹਾਂਜੀ, ਹੁਣ ਵੇਖੀ ਜਾਂਦੇ ਓਲੇ।
ਉਹ ਰਾਜੇ ਬੰਦੇ ਆ, ਉਹਨਾਂ ਨੂੰ ਪਰਵਾਹ ਹੀ ਨਹੀਂ ਕਿਸੇ।
ਠੀਕ ਹੈ ਜੀ। ਸਾਡੇ ਪੰਜਾਬ ਨੂੰ ਨਸ਼ਿਆਂ ਨੇ ਬਹੁਤ ਬਰਬਾਦ ਕੀਤਾ, ਜਾਣੀ ਕਿ ਸਰਕਾਰਾਂ ਹੀ ਨਹੀਂ ਚਾਹੁੰਦੀਆਂ ਵੀ ਨਸ਼ੇ ਛੱਡਣ ਨੌਜਵਾਨ।
ਰਾਜਸਥਾਨ ਚ ਆ ਕੇ ਬੀੜੀਆਂ ਮੰਗੀ ਜਾਂਦੇ।
ਤੇ ਹੁਣ ਦੇਖ ਲਾ ਵੀ ਇਹ ਦੇਖ ਲਾ ਵੀ ਜੀਪ ਦੇ ਵਿੱਚ ਆਪਣੇ ਬੰਦੇ ਕੋਲ ਬੀੜੀਆਂ, ਆਪਾਂ ਨੂੰ ਕੋਈ ਗੱਲ ਹੀ ਨਹੀਂ ਸੁਣਾਈ ਇਹਨੇ, ਆਪਾਂ ਕਿੰਨਾ ਬੁਲਾਇਆ ਹਨਾ ਵੀ ਹਾਂ ਯਾਰ ਰੂਪ ਸੁਣਾ ਕੋਈ ਗੱਲ ਹਨਾ।
ਬੀੜੀ
ਤੂੰ ਉਦੋਂ ਸਾਨੂੰ ਰਾਹ ਦੱਸਦੇ ਵੀ ਬੀੜੀਆਂ ਮੁੱਕੀਆਂ ਮੇਰੇ ਕੋਲ, ਤੇ ਤੈਨੂੰ ਆਪਾਂ ਉੱਥੋਂ ਬੀੜੀਆਂ ਲੈ ਦਿੰਦੇ ਹਨਾ।
ਮੈਨੂੰ ਕਿਹਾ ਵੀ ਉੱਥੇ, ਹਾਂ, ਜਿੱਥੇ ਚਾਹ ਪੀਤੀ ਸੀ।
ਇਹ ਕਿੱਡੀ ਗੱਲ ਸੀ।
ਇਹ ਰੌਲਾ ਹੀ
ਅਸੀਂ ਪਿਸ਼ਾਬ ਕਰਨ ਲਈ ਜੀਪ ਨਹੀਂ ਰੋਕ ਸਕਦੇ, ਬੀੜੀਆਂ ਤੂੰ ਮੰਗਦਾ ਤੈਨੂੰ ਆਪਾਂ ਲੈ ਦਿੰਦੇ।
ਖਾਣ ਪੀਣ ਤੋਂ ਨਹੀਂ ਰੋਕ।
ਅੱਜ ਇਰਾਦਾ ਤਾਂ ਆਪਣਾ ਸੀਗਾ ਵੀ ਚਿਕਨ ਬਿਰਿਆਨੀ ਦਾ, ਪਰ ਉਹ ਚਿਕਨ ਬਿਰਿਆਨੀ ਸਾਲੀ ਵਾਲਾ ਅੱਜ ਮਿਲਿਆ ਹੀ ਨਹੀਂ ਕੋਈ ਆਪਾਂ ਨੂੰ। ਉੱਥੇ ਕਿਸ਼ਨਗੜ੍ਹ ਤੋਂ ਜਦੋਂ ਆਪਾਂ ਐਂ ਮੁੜਦੇ ਆ ਨਾ, ਉੱਥੇ ਹੁੰਦੀ ਆ ਅੱਗੇ ਰੇਹੜੀ ਲੱਗੀ, ਮੈਂ ਉਹਨੂੰ ਵੇਂਹਦਾ ਰਿਹਾ, ਸਾਲਾ ਮਿਲਿਆ ਨਹੀਂ। ਫਿਰ ਮੈਂ ਕਿਹਾ ਇਹਨਾਂ ਨੇ ਕਹਿਣਾ ਸਾਲੇ ਕੀ ਪੁੱਠੀਆਂ ਸਿੱਧੀਆਂ ਸਾਨੂੰ ਚੀਜ਼ਾਂ ਖਵਾਉਂਦਾ, ਰੋਟੀ ਨਹੀਂ।
ਨਹੀਂ, ਉਹ ਤਾਂ ਬਹੁਤ ਵਧੀਆ ਚੀਜ਼।
ਤੇ
ਹੋਰ ਕੀ ਗੱਲ।
ਅੱਜ ਮੇਰਾ ਵੈਸੇ ਮੇਰਾ ਵੀ ਮੂਡ ਸੀਗਾ ਵੀ ਆਪਾਂ ਚਿਕਨ ਬਿਰਿਆਨੀ ਖਾਈਏ।
ਇੱਕ ਨੰਬਰ ਚੀਜ਼ ਹੁੰਦੀ ਹੈ।
ਹਾਂ, ਤੇ ਉਹ ਹੈ ਹੀ ਨਹੀਂ ਸੀ ਅੱਜ ਰੇਹੜੀ ਉੱਥੇ, ਹੈ ਮਿਲਿਆ ਹੀ ਨਹੀਂ ਉਹ।
ਪਰ ਹੋਵੇ
ਜਦੋਂ ਆਪਾਂ ਅਗਲੀ ਵਾਰ ਵੀ ਨਾ ਦੋ ਤਿੰਨ ਵਾਰ ਅਸੀਂ ਗਾਂਹ ਹੀ ਲੰਘ ਜਾਂਦੇ, ਮਤਲਬ ਅਜਮੇਰ ਰੋਡ ਤੇ ਵੀ ਉੱਥੋਂ, ਤੇ ਉੱਥੋਂ ਜਦੋਂ ਐਂ ਮੁੜ ਕੇ ਆਈਏ, ਉਹਦੇ ਸਾਹਮਣੇ ਰੇਹੜੀ ਲੱਗੀ ਹੁੰਦੀ ਹੈ। ਇਹ ਜ਼ਿਆਦਾਤਰ ਜਿਹੜੀ ਚਿਕਨ ਬਿਰਿਆਨੀ ਇਹ ਮੁਸਲਮਾਨ ਜ਼ਿਆਦਾ ਬਣਾਉਂਦੇ ਆ, ਆਪਣੇ ਬੰਦੇ ਨਹੀਂ ਇੱਧਰ ਜਾਂ ਹਿੰਦੂ ਨਹੀਂ ਲਾਉਂਦੇ।
ਮੁਸਲਮਾਨ ਬਣਾਉਂਦੇ ਆ ਤੇ ਘੱਟੋ ਘੱਟ ਮੈਨੂੰ ਲੱਗਦਾ ਇੱਥੇ 140, 40 ਰੁਪਈਆਂ ਦੀ ਪਲੇਟ ਹੋਊਗੀ।
ਚਲੋ ਉਹ ਤਾਂ ਕਿੰਨੇ ਕੁ ਦੀ ਹੁੰਦੀ, ਜਦੋਂ ਜਿਹੜੀ ਮਨ ਦੀ ਇੱਛਾ ਹੀ ਸੀ ਜਦੋਂ ਖਾਣ ਦੀ, ਤੇ ਫਿਰ ਤਾਂ ਚਲੋ ਕਮਾਉਂਦੇ ਆਪਾਂ ਕਾਹਦੇ ਲਈ ਆ, ਖਾਣਾ ਹੀ ਨਹੀਂ ਕੁਛ ਤਾਂ, ਹੈ ਨਾ।
ਬੜੀ ਉਹ ਤਾਂ ਇੱਕ ਨੰਬਰ ਚੀਜ਼ ਆ।
ਹਲਕਾ ਬਣ।
ਹੋਰ ਫਿਰ ਰੂਪੇ?
ਬਾ ਵਧੀਆ ਜੀ ਬਾਈ।
ਖਾਣਾ ਸਾਡਾ ਥੋੜ੍ਹਾ ਜਿਹਾ ਆਰਡਰ ਦੇਤਾ, ਲੇਟ ਹੋ ਗਿਆ, ਨਹੀਂ ਤੁਹਾਨੂੰ ਦਿਖਾਉਂਦੇ ਅੱਜ ਆਪਾਂ ਖਾਣੇ ਬਾਰੇ ਵੀ। ਤੇ ਵੀਡੀਓ ਬਾਹਲੀ ਆਪਣੀ ਹੋ ਜਾਣੀ ਆ ਲੰਮੀ, ਇਸ ਕਰਕੇ ਆਪਾਂ ਅੱਜ ਦਾ ਵਲੌਗ ਇੱਥੇ ਹੀ ਖਤਮ ਕਰਦੇ ਹਾਂ। ਸੁੱਖ ਚਾਹੀਦੀ, ਹੋ ਸਕਦਾ ਆਪਾਂ ਰਾਤੇ ਰਾਤ ਪਹੁੰਚ ਗਏ। ਚਲੋ ਜੇ ਟਾਈਮ ਵੀ ਲੱਗਾ ਤੇ ਫਿਰ ਕੋਈ ਰਾਹ 'ਚ ਕੋਈ ਚੀਜ਼ ਮਿਲੀ ਉਹੋ ਜਿਹੀ ਤਾਂ ਵਲੌਗ ਤੁਹਾਡੇ ਨਾਲ ਫਿਰ ਸਾਂਝਾ ਕਰਾਂਗੇ, ਨਹੀਂ ਤਾਂ ਫਿਰ ਘਰੇ ਜਾ ਕੇ ਆਪਾਂ ਤੁਹਾਨੂੰ ਵਲੌਗ ਕੱਲ੍ਹ ਦਾ ਘਰੇ ਬਣਾਵਾਂਗੇ। ਠੀਕ ਹੈ ਜੀ, ਸਾਡੀਆਂ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।